मेरा नाम कांता है, मैं नाडा निवासी हूँ और ये जो योगशाला ਸੀਐਮ ਸਾਹਿਬ ਜੀ ਨੇ ਖੋਲੀ ਹੈ, ਬਹੁਤ ਅੱਛਾ ਉਪਰਾਲਾ ਕੀਤਾ ਔਰ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਅਸੀਂ ਜਿ- ਜਿੱਦਾਂ ਜਿੱਦਾਂ ਵੀ ਆਂਦੀ, ਕਿਸੇ ਨੂੰ ਮੋਟਾਪਾ ਸੀਗਾ, ਕਿਸੇ ਨੂੰ ਸਰਵਾਈਕਲ ਸੀਗਾ, ਕਿਸੇ ਦੇ ਜੋੜਾਂ 'ਚ ਦਰਦ ਹੁੰਦਾ ਸੀਗਾ, ਉਸ ਤੋਂ ਵੀ ਬਹੁਤ ਰਾਹਤ ਹੈ।
ਮੇਰਾ ਨਾਮ ਸਵਰਨ ਕੌਰ ਹੈ, ਪਿੰਡ ਨਾਡਾ ਤੋਂ ਬਿਲੋਂਗ ਕਰਦੀ ਹਾਂ। ਧੰਨਵਾਦ ਮੈਂ ਭਗਵੰਤ ਮਾਨ ਸੀਐਮ ਦਾ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਵਿੱਚ ਇਹ ਉਪਰਾਲਾ ਸ਼ੁਰੂ ਕੀਤਾ, ਕਿਉਂਕਿ ਅੱਜ ਕੱਲ੍ਹ ਤਾਂ ਲੋਕ ਸ਼ਹਿਰਾਂ ਵਿੱਚ ਦਸ ਦਸ ਹਜ਼ਾਰ ਰੁਪਇਆ ਦੇ ਕੇ ਇੱਕ ਇੱਕ ਘੰਟੇ ਦੀ ਕਲਾਸ ਲਗਾਉਂਦੇ ਨੇ। ਉਹਨਾਂ ਨੇ ਸਾਨੂੰ ਫ੍ਰੀ ਵਿੱਚ ਕਲਾਸ ਜੁਆਇਨਿੰਗ ਕਰਾਈ ਹੈ।
ਅਸੀਂ ਛੇ ਮਹੀਨੇ ਤੋਂ ਇਹ ਕਲਾਸ ਜੁਆਇਨ ਕਰ ਰਹੇ ਹਾਂ, ਤਾਂ ਮੈਂ ਇਦਾਂ ਕਹਿੰਦੀ ਹਾਂ ਸੀਐਮ ਸਾਹਿਬ ਨੂੰ ਵੀ ਇਹ ਸਾਡੀ ਯੋਗਸ਼ਾਲਾ ਬੰਦ ਨਾ ਹੋਣ। ਔਰ ਅਸੀਂ ਜਿੱਦਾਂ ਲੇਡੀਜ਼ ਘਰ ਦਾ ਕੰਮ ਕਰਦੀਆਂ ਸੀਗਾ, ਉ- ਉੱਥੋਂ ਤੱਕ ਹੀ ਸੀਮਿਤ ਸੀਗੀਆਂ। ਹੁਣ ਅਸੀਂ ਬਾਹਰ ਆ ਕੇ ਕੁਝ ਥੋੜਾ ਬਹੁਤ ਸਾਨੂੰ ਅ, ਇੱਕ ਦੂਜੇ ਨਾਲ ਬੋਲ ਚਾਲ ਕੇ ਬਹੁਤ ਸਹਿਯੋਗ ਮਿਲ ਰਿਹਾ ਹੈ ਔਰ ਸਾਡੀ ਮੈਂਟਲੀ ਫਿਟਨੈਸ ਵੀ ਠੀਕ ਹੈ ਔਰ ਸਾਡੀ ਬਾਡੀ ਫਿਟਨੈਸ ਵੀ ਠੀਕ ਹੈ।
ਸਾਨੂੰ ਫਿਟਨੈਸ ਦਾ ਬਹੁਤ ਜ਼ਿਆਦਾ ਫਾਇਦਾ ਹੋਇਆ, ਕਿਉਂਕਿ ਮੈਨੂੰ ਖੁਦ ਸਰਵਾਈਕਲ ਦਾ ਔਰ ਮੈਂ ਆਪਣਾ ਟ੍ਰੀਟਮੈਂਟ ਕਰਾਇਆ। ਡਾਕਟਰ ਨੇ ਮੈਨੂੰ ਪੀਜੀਆਈ ਰੈਫਰ ਕੀਤਾ ਸੀ ਔਰ ਮੈਂ ਪੀਜੀਆਈ ਨਹੀਂ ਗਈ, ਮੈਂ ਇੱਥੇ ਆ ਗਈ ਯੋਗੇ 'ਚ। ਮੈਂ ਇੱਕ ਹਫਤਾ ਲਗਾਤਾਰ ਪ੍ਰੈਕਟਿਸ ਕੀਤੀ ਔਰ ਕੋਈ ਦਵਾਈ ਨਹੀਂ ਲਿੱਤੀ, ਮੇਰਾ ਸਰਵਾਈਕਲ ਠੀਕ ਹੋ ਗਿਆ।
ਮੈਨੂੰ ਸਰਵਾਈਕਲ ਸੀਗਾ, ਮੈਨੂੰ ਸਰਵਾਈਕਲ ਤੋਂ ਬਹੁਤ ਫਰਕ ਪਿਆ ਔਰ ਪਿੱਠ 'ਚ ਦਰਦ ਸੀਗਾ, ਉਸ ਤੋਂ ਵੀ ਬਹੁਤ ਜ਼ਿਆਦਾ ਫਰਕ ਪਿਆ। ਸਾਡੀ ਦਵਾਈਆਂ ਛੁੱਟ ਗਈ। ਮਤਲਬ ਸਾਰੇ ਉਪਰਾਲੇ ਲਈ ਸੀਐਮ ਸਾਹਿਬ ਜੀ ਦਾ thank you ਕਰਨਾ ਚਾਹੁੰਦੀ ਹਾਂ।
ਮੈਂ ਸੀਐਮ ਦਾ ਧੰਨਵਾਦ ਕਰਨਾ ਸ- ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਇਹ ਸਾਡੇ ਪਿੰਡ ਵਿੱਚ, ਪਿੰਡ ਵਿੱਚ ਕਿਆ, ਕੁੱਲ ਸਾਰੇ ਪੰਜਾਬ ਵਿੱਚ ਇਹ ਉਪਰਾਲਾ ਸ਼ੁਰੂ ਕੀਤਾ।